ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਦੋਸਤ ਨੇ ਮੈਨੂੰ ਬਹੁਤ ਹੀ ਸੋਹਣੀ ਤੇ ਦਿਲਕਸ਼ ਕੁੜੀ ਦੀ ਫੋਟੋ ਭੇਜ ਦਿੱਤੀ। ਅੱਜ ਤੋਂ ਪਹਿਲਾਂ ਮੈਂ ਇੰਨੀ ਸੁੰਦਰ ਕੁੜੀ ਕਿਤੇ ਨਹੀਂ ਦੇਖੀ ਸੀ। ਦੇਖਣ ਵਿੱਚ ਉਸ ਕੁੜੀ ਦੀ ਉਮਰ ਜ਼ਿਆਦਾ ਨਹੀਂ, ਲਗਭਗ 17-18 ਸਾਲ ਹੋਵੇਗੀ। ਉਸ ਦੀ ਫੋਟੋ ਦੇਖ ਕੇ ਮੈਂ ਉਸੇ ਟਾਈਮ ਹੀ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਉਸ ਨੂੰ ਕਿਹਾ, ਮੈਂ ਇਸ ਲੜਕੀ ਦੇ ਨਾਲ ਇੱਕ ਰਾਤ ਗੁਜ਼ਾਰਨਾ ਚਾਹੁੰਦਾ ਹਾਂ, ਕੀ ਇਹ ਹੋ ਸਕਦਾ? ਉਹ ਕਹਿੰਦਾ, ਤੂੰ ਫੋਟੋ ਦੇਖ ਤਾਂ ਲਈ ਆ, ਕਿੰਨੀ ਸੋਹਣੀ ਕੁੜੀ ਆ, ਇੱਕ ਰਾਤ ਦੇ ਘੱਟੋ ਘੱਟ ਕੀਮਤ ਇਸ ਦੀ 20,000 ਹੋਵੇਗੀ। ਮੈਂ ਉਸ ਨੂੰ ਕਿਹਾ, ਤੂੰ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰ, 20,000 ਤਾਂ ਕੀ, ਮੈਂ ਇਸ ਨੂੰ 50,000 ਦੇਣ ਲਈ ਤਿਆਰ ਹਾਂ, ਤੂੰ ਬਸ ਮੇਰੀ ਇਸ ਨਾਲ ਸੈਟਿੰਗ ਕਰਾ ਦੇ। ਮੇਰਾ ਦੋਸਤ ਕਹਿਣ ਲੱਗਿਆ, ਠੀਕ ਹੈ ਭਰਾਵਾ, ਤੂੰ ਬਸ ਤਿਆਰ ਹੋ ਜਾ, ਕੁਝ ਟਾਈਮ ਬਾਅਦ ਮੈਂ ਤੈਨੂੰ ਸਾਰਾ ਕੁਝ ਸੈੱਟ ਕਰਕੇ ਫੋਨ ਕਰਦਾ। ਮੈਂ ਤਿਆਰ ਹੋਣ ਲੱਗਿਆ ਤੇ ਆਪਣੇ ਦੋਸਤ ਦਾ ਫੋਨ ਦਾ ਇੰਤਜ਼ਾਰ ਕਰਨ ਲੱਗਿਆ। ਦਰਅਸਲ ਮੈਂ ਇੱਕ ਪੇਸ਼ੇ ਤੋਂ ਪੱਤਰਕਾਰ ਸੀ। ਮੈਂ ਨਵੀਂ ਤੋਂ ਨਵੀਂ ਖਬਰ ਭਾਲਦਾ ਰਹਿੰਦਾ ਸੀ। ਮੇਰਾ ਕੰਮ ਇਸ ਲੜਕੀ ਨਾਲ ਵੀ ਇਹੀ ਸੀ। ਉਹ ਇੰਨੀ ਸੋਹਣੀ ਤੇ ਇੰਨੀ ਛੋਟੀ ਉਮਰ ਵਿੱਚ ਇਸ ਧੰਦੇ ਵਿੱਚ ਕਿਵੇਂ ਆ ਗਈ? ਮੇਰਾ ਦੋਸਤ ਮੈਨੂੰ ਇਹੋ ਜਿਹੀਆਂ ਕੁੜੀਆਂ ਦੀਆਂ ਫੋਟੋਆਂ ਭੇਜਦਾ ਸੀ ਜੋ ਸੜਕ 'ਤੇ ਖੜ੍ਹ ਕੇ ਇਹੋ ਜਿਹੇ ਕੰਮ ਕਰਦੀਆਂ ਸੀ। ਮੇਰਾ ਕੰਮ ਉਹਨਾਂ ਤੋਂ ਉਹਨਾਂ ਦਾ ਸੱਚ ਕਢਾਉਣਾ ਹੁੰਦਾ ਸੀ। ਪਰ ਅੱਜ ਵਾਲੀ ਕਹਾਣੀ ਮੈਨੂੰ ਜ਼ਿਆਦਾ ਹੀ ਧਮਾਕੇ ਵਾਲੀ ਲੱਗ ਰਹੀ ਸੀ। ਮੈਂ ਸੋਚਿਆ, ਜੇ ਅੱਜ ਕਹਾਣੀ ਮਿਲ ਗਈ ਤਾਂ ਮੇਰੇ ਚੈਨਲ ਦੀ ਰੇਟਿੰਗ ਕਿੱਥੋਂ ਤੋਂ ਕਿੱਥੋਂ ਤੱਕ ਚਲੀ ਜਾਵੇਗੀ, ਜੋ ਮੈਂ ਸੋਚ ਨਹੀਂ ਸਕਦਾ। ਸ਼ਾਇਦ ਮੇਰੀ ਪ੍ਰਮੋਸ਼ਨ ਵੀ ਹੋ ਜਾਵੇ। ਮੇਰੇ ਦੋਸਤ ਦਾ ਉਸੇ ਟਾਈਮ ਫੋਨ ਆ ਗਿਆ। ਉਸਨੇ ਮੈਨੂੰ 12 ਵਜੇ ਤੋਂ 2 ਵਜੇ ਦਾ ਟਾਈਮ ਦਿੱਤਾ। ਉਹ ਕਿਸ ਜਗ੍ਹਾ 'ਤੇ ਰਹਿੰਦੀ ਆ, ਇਹ ਵੀ ਦੱਸ ਦਿੱਤਾ। ਮੈਂ 12 ਵਜੇ ਤੋਂ ਪਹਿਲਾਂ ਹੀ ਉਸ ਸਥਾਨ 'ਤੇ ਪਹੁੰਚ ਗਿਆ। ਉਹ ਇੱਕ ਪਿੰਡ ਸੀ। ਪਿੰਡ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਝੌਂਪੜੀਆਂ ਬਣੀਆਂ ਹੋਈਆਂ ਸੀ। ਮੈਨੂੰ ਜੋ ਘਰ ਦੱਸਿਆ ਸੀ, ਮੈਂ ਜਾ ਕੇ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਉਸ ਕੁੜੀ ਨੇ ਹੀ ਖੋਲ੍ਹਿਆ। ਉਹ ਮੈਨੂੰ ਦੇਖ ਕੇ ਥੋੜ੍ਹਾ ਜਿਹਾ ਹੱਸ ਕੇ ਬੋਲੀ, ਅੱਛਾ ਜੀ, ਤੁਸੀਂ ਅੱਜ ਆਉਣਾ ਸੀ। ਮੈਂ ਚੁੱਪ ਕਰਕੇ ਅੰਦਰ ਚਲਾ ਗਿਆ। ਉਹ ਜਦੋਂ ਮੇਰੇ ਕੋਲ ਆਈ ਤਾਂ ਉਹ ਫੋਟੋ ਨਾਲੋਂ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਸ ਦੇ ਕੋਲੋਂ ਇੱਕ ਅਲੱਗ ਜਿਹੀ ਖੁਸ਼ਬੂ ਵੀ ਆ ਰਹੀ ਸੀ। ਮੈਂ ਜਦੋਂ ਕਮਰੇ ਵਿੱਚ ਗਿਆ ਤਾਂ ਉਹ ਮੇਰੇ ਕੋਲ ਕਮਰੇ ਵਿੱਚ ਆ ਕੇ ਮੇਰੇ ਨਾਲ ਪੂਰੀ ਤਰ੍ਹਾਂ ਲੱਗ ਕੇ ਬੈਠ ਗਈ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਨਹੀਂ, ਸੋਫੇ 'ਤੇ ਸਾਹਮਣੇ ਬੈਠੋ। ਉਹ ਹੱਸ ਕੇ ਸੋਫੇ 'ਤੇ ਬੈਠ ਗਈ ਤੇ ਕਹਿਣ ਲੱਗੀ, ਜੋ ਕੁਝ ਤੁਸੀਂ ਕਰਨਾ ਉਹ ਸੋਫੇ 'ਤੇ ਬੈਠ ਕੇ ਨਹੀਂ ਹੋਣਾ। ਮੈਂ ਉਸ ਨੂੰ ਪੁੱਛਿਆ ਕਿ ਤੁਹਾਡਾ ਕੀ ਨਾਂ? ਉਹ ਕਹਿੰਦੀ, ਤੁਸੀਂ ਬਾਬੂ ਜੀ ਨਾਂ ਤੋਂ ਕੀ ਲੈਣਾ, ਤੁਸੀਂ ਆਪਣਾ ਕੰਮ ਕਰੋ, ਜਿਹੜਾ ਕੰਮ ਕਰਨ ਆਏ ਹੋ ਕੰਮ ਕਰਕੇ ਚੱਲਦੇ ਬਣੋ।
ਇੱਥੋਂ ਤੁਸੀਂ ਮੇਰੇ ਨਾਮ ਤੋਂ ਕੀ ਲੈਣਾ?" ਇਹ ਕਹਿ ਕੇ ਉਸਨੇ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ ਤਾਂ ਮੈਂ ਉਸਨੂੰ ਰੋਕ ਦਿੱਤਾ। ਮੈਂ ਉਸਨੂੰ ਕਿਹਾ ਕਿ ਮੈਂ ਤੇਰੇ ਨਾਲ ਇਹ ਸਭ ਕੁਝ ਕਰਨ ਨਹੀਂ ਆਇਆ, ਮੈਨੂੰ ਤੇਰੀ ਫੋਟੋ ਬਹੁਤ ਸੋਹਣੀ ਲੱਗੀ ਤੇ ਮੈਂ ਤੇਰੇ ਨਾਲ ਕੁਝ ਪਲ ਲਈ ਗੱਲਾਂ ਕਰਨ ਲਈ ਆਇਆ। ਮੈਂ ਉਸਨੂੰ ਇਹ ਨਾ ਦੱਸਿਆ ਕਿ ਮੈਂ ਇੱਕ ਰਿਪੋਰਟਰ ਹਾਂ। ਉਹ ਮੇਰੇ ਵੱਲ ਹੈਰਾਨੀ ਨਾਲ ਦੇਖ ਰਹੀ ਸੀ। ਕਹਿੰਦੀ, "ਇੰਨਾ ਟਾਈਮ ਹੋ ਗਿਆ ਇਸ ਧੰਦੇ ਵਿੱਚ, ਕੋਈ ਵੀ ਮੇਰੇ ਨਾਲ ਗੱਲ ਕਰਨ ਕਦੇ ਨਹੀਂ ਆਇਆ ਤੇ ਤੁਸੀਂ ਪਹਿਲੇ ਹੋ ਜੋ ਮੇਰੇ ਨਾਲ ਗੱਲ ਕਰਨ ਲਈ ਆਏ ਹੋ, ਹੋਰ ਕੁਝ ਕਰਨ ਲਈ ਨਹੀਂ।" ਮੈਂ ਉਸਨੂੰ ਕਿਹਾ ਕਿ ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਕਿ ਤੂੰ ਇੰਨੀ ਛੋਟੀ ਉਮਰ ਵਿੱਚ ਤੇ ਇਹ ਕੰਮ ਕਿਉਂ ਚੁਣਿਆ? ਫਿਰ ਉਸਨੇ ਜੋ ਆਪਣੀ ਕਹਾਣੀ ਦੱਸੀ, ਉਸ ਨੂੰ ਸੁਣ ਕੇ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਹੁਣ ਅੱਗੇ ਦੀ ਕਹਾਣੀ ਉਸ ਦੇ ਜ਼ੁਬਾਨੀ ਸੁਣਦੇ ਹਾਂ। ਮੇਰਾ ਨਾਮ ਮੀਨਾਕਸ਼ੀ ਹੈ। ਮੇਰੀ ਜ਼ਿੰਦਗੀ ਬਹੁਤ ਹੀ ਉਥਲ-ਪੁਥਲ ਵਿੱਚ ਗੁਜ਼ਰੀ ਹੈ। ਮੇਰੀ ਮਾਂ ਨੇ ਆਪਣੀ ਲਵ ਮੈਰਿਜ ਕਰਾ ਲਈ ਸੀ। ਉਹਨਾਂ ਦੀ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਦੇ ਕਾਰਨ ਉਹਨਾਂ ਦੇ ਪੇਕਿਆਂ ਨੇ ਉਹਨਾਂ ਨਾਲੋਂ ਸਾਰੇ ਰਿਸ਼ਤੇ ਹੀ ਤੋੜ ਲਏ ਸੀ। ਵਿਆਹ ਤੋਂ ਬਾਅਦ ਮੇਰੀ ਮਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। 2 ਸਾਲਾਂ ਬਾਅਦ ਉਹਨਾਂ ਨੇ ਮੈਨੂੰ ਜਨਮ ਦਿੱਤਾ, ਪਰ ਮੇਰੇ ਪਾਪਾ ਨੂੰ ਇੱਕ ਬੇਟੇ ਦਾ ਚਾਅ ਸੀ, ਜਿਸ ਦੇ ਕਾਰਨ ਉਹ ਸਾਡੇ ਨਾਲ ਜ਼ਿਆਦਾ ਟਾਈਮ ਨਾ ਰਹਿ ਸਕੇ। ਮੇਰੇ ਜਨਮ ਤੋਂ ਬਾਅਦ ਮਾਂ ਦੇ ਵਿੱਚ ਪਤਾ ਨਹੀਂ ਕੀ ਪਰੇਸ਼ਾਨੀ ਪੈਦਾ ਹੋ ਗਈ ਕਿ ਉਹ ਬਾਅਦ ਵਿੱਚ ਮਾਂ ਨਾ ਬਣ ਸਕੀ। 5-6 ਸਾਲ ਮੇਰੇ ਪਾਪਾ ਨੇ ਇੰਤਜ਼ਾਰ ਕੀਤਾ ਕਿ ਸ਼ਾਇਦ ਮਾਂ ਦੇ ਕੋਈ ਹੋਰ ਬੱਚਾ ਹੋ ਜਾਵੇ, ਪਰ ਜਦੋਂ ਕੋਈ ਹੋਰ ਬੱਚਾ ਨਾ ਹੋਇਆ ਤਾਂ ਉਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਕਦੇ ਵੀ ਮੇਰਾ ਉਹਨਾਂ ਨੇ ਨਾਮ ਨਹੀਂ ਲਿਆ ਸੀ, ਹਮੇਸ਼ਾ ਹੀ ਮੈਨੂੰ ਬੋਝ ਕਹਿੰਦੇ ਸੀ। ਮੇਰੇ ਕਾਰਨ ਮੇਰੀ ਮਾਂ ਉੱਤੇ ਵੀ ਜ਼ੁਲਮ ਹੋਣ ਲੱਗ ਪਏ। ਜਦੋਂ ਪਾਪਾ ਮੈਨੂੰ ਕੁੱਟਦੇ ਤਾਂ ਮੇਰੀ ਮਾਂ ਕਦੇ ਨਾ ਕੁਝ ਬੋਲਦੀ, ਉਲਟਾ ਜਦੋਂ ਚਲੇ ਜਾਂਦੇ ਮੈਨੂੰ ਹੀ ਬੁਰਾ ਭਲਾ ਕਹਿੰਦੀ, ਜੇ ਮੇਰੇ ਪੁੱਤ ਹੁੰਦਾ ਤਾਂ ਸ਼ਾਇਦ ਮੇਰੇ ਇਹ ਹਾਲਤ ਨਾ ਹੁੰਦੀ। ਮੈਂ ਆਪਣੇ ਆਪ ਨੂੰ ਕੋਸਦੀ ਰਹਿੰਦੀ ਤੇ ਰੋਂਦੀ ਰਹਿੰਦੀ। ਫਿਰ ਥੋੜ੍ਹੇ ਕੁ ਟਾਈਮ ਬਾਅਦ ਮੇਰੀ ਮਾਂ ਮੈਨੂੰ ਗਲ ਨਾਲ ਲਾ ਲੈਂਦੀ। ਮੈਨੂੰ ਪਤਾ ਸੀ ਕਿ ਮਾਂ ਮਜਬੂਰ ਹੈ, ਪਰ ਮੇਰੇ ਪਾਪਾ ਇਹ ਗੱਲ ਨਹੀਂ ਸਮਝਦੇ ਸੀ। ਇੱਕ ਦਿਨ ਅਚਾਨਕ ਉਹ ਕਹਿਣ ਲੱਗੇ ਕਿ ਮੈਂ ਇਹ ਘਰ ਛੱਡ ਕੇ ਜਾ ਰਿਹਾ, ਮੈਂ ਦੂਸਰਾ ਵਿਆਹ ਕਰਵਾਵਾਂਗਾ ਜਿੱਥੋਂ ਮੈਨੂੰ ਪੁੱਤ ਮਿਲੇਗਾ, ਤੇਰੇ ਕੋਲੋਂ ਹੁਣ ਕੁਝ ਨਹੀਂ ਮਿਲਣਾ। ਉਸ ਦਿਨ ਮੇਰੀ ਮਾਂ ਬਹੁਤ ਰੋਈ। ਹੁਣ ਘਰ ਵਿੱਚ ਮੈਂ ਤੇ ਮੇਰੀ ਮਾਂ ਰਹਿ ਗਈਆਂ ਸੀ। ਸਾਡਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋ ਰਿਹਾ ਸੀ, ਪਰ ਢਿੱਡ ਤਾਂ ਭਰਨਾ ਸੀ। ਉਸ ਟਾਈਮ ਮੇਰੀ ਮਾਂ ਦੀ ਉਮਰ 32 ਸਾਲ ਸੀ। 32 ਸਾਲ ਦੀ ਉਮਰ ਵਿੱਚ ਮੇਰੀ ਮਾਂ ਬਹੁਤ ਜ਼ਿਆਦਾ ਜਵਾਨ ਜਹਾਨ ਲੱਗਦੀ ਸੀ। ਉਸਨੇ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਣ 'ਤੇ ਕੰਮ ਕਰਨ ਲੱਗ ਪਈ, ਪਰ ਲੋਕਾਂ ਦੀਆਂ ਨਜ਼ਰਾਂ ਤੋਂ ਉਹ ਮਸਾਂ ਹੀ ਬਚਦੀ ਸੀ। ਹਰੇਕ ਦੀ ਨਜ਼ਰ ਉਸ ਵੱਲ ਹਵਸ ਭਰੀ ਹੁੰਦੀ ਸੀ।
ਸਾਡਾ ਗੁਜ਼ਾਰਾ ਬਹੁਤ ਔਖਾ ਹੋ ਗਿਆ ਸੀ। ਇੱਕ ਦਿਨ ਮਾਂ ਕਿਸੇ ਦੇ ਘਰ ਵਿੱਚ ਕੰਮ ਕਰ ਰਹੀ ਸੀ। ਮਹੇਸ਼ ਅੰਕਲ ਨੇ ਉਹਨਾਂ ਨੂੰ ਕੰਮ ਕਰਦਿਆਂ ਦੇਖ ਲਿਆ। ਮਹੇਸ਼ ਅੰਕਲ ਮੇਰੇ ਮਾਮਾ ਦੇ ਚੰਗੇ ਦੋਸਤ ਸਨ। ਉਹ ਮੇਰੀ ਮਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਮੇਰੇ ਨਾਨਕਿਆਂ ਦਾ ਕਾਰੋਬਾਰ ਕਿੰਨਾ ਵਧੀਆ ਤੇ ਉਹਨਾਂ ਦੀ ਕੁੜੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਤੇ ਭਾਂਡੇ ਸਾਫ਼ ਕਰ ਰਹੀ ਹੈ। ਉਸਨੇ ਮਾਂ ਤੋਂ ਸਾਰੀ ਗੱਲ ਪੁੱਛੀ ਤਾਂ ਮਾਂ ਨੇ ਰੋ ਰੋ ਕੇ ਆਪਣੀ ਸਾਰੀ ਕਹਾਣੀ ਦੱਸ ਦਿੱਤੀ। ਮਹੇਸ਼ ਅੰਕਲ ਨੂੰ ਸਾਡੇ 'ਤੇ ਬਹੁਤ ਤਰਸ ਆਇਆ। ਉਸਨੇ ਮਾਂ ਨੂੰ ਵਿਆਹ ਕਰਾਉਣ ਲਈ ਕਿਹਾ ਤੇ ਮੈਨੂੰ ਵੀ ਅਪਣਾਉਣ ਲਈ ਤਿਆਰ ਸੀ। ਮਹੇਸ਼ ਅੰਕਲ ਦਾ ਹਾਲੇ ਤੱਕ ਵਿਆਹ ਨਹੀਂ ਹੋਇਆ ਸੀ। ਉਸ ਦੀ ਇੱਕ ਵਧੀਆ ਫੈਕਟਰੀ ਸੀ ਤੇ ਘਰ-ਬਾਰ ਵੀ ਚੰਗਾ ਸੀ, ਪਰ ਉਹਨਾਂ ਦੇ ਘਰ ਵਿੱਚ ਉਹ ਇਕੱਲੇ ਸੀ। ਉਹਨਾਂ ਦੇ ਮਾਂ-ਪਿਓ ਦੀ ਮੌਤ ਬਹੁਤ ਪਹਿਲਾਂ ਹੋ ਚੁੱਕੀ ਸੀ। ਮੇਰੀ ਮਾਂ ਨੂੰ ਵੀ ਇਹ ਗੱਲ ਸਹੀ ਲੱਗੀ, ਕਿਉਂਕਿ ਘਰ ਵਿੱਚ ਇੱਕ ਆਦਮੀ ਦਾ ਹੋਣਾ ਬਹੁਤ ਜ਼ਰੂਰੀ ਹੈ। ਮੇਰੀ ਮਾਂ ਨੇ ਉਸੇ ਟਾਈਮ ਹੀ ਅੰਕਲ ਨੂੰ ਵਿਆਹ ਲਈ ਹਾਂ ਕਰ ਦਿੱਤੀ। ਮੇਰੀ ਮਾਂ ਦਾ ਵਿਆਹ ਜਦੋਂ ਅੰਕਲ ਨਾਲ ਹੋ ਗਿਆ, ਮੈਂ ਤੇ ਮੇਰੀ ਮਾਂ ਉਹਨਾਂ ਦੇ ਘਰ ਚਲੀਆਂ ਗਈਆਂ। ਉਹਨਾਂ ਦਾ ਘਰ ਬਹੁਤ ਵਧੀਆ ਤੇ ਵੱਡਾ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਮੇਰੀ ਮਾਂ ਨੂੰ ਹੁਣ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਦੀ ਕੋਈ ਲੋੜ ਨਹੀਂ ਸੀ। ਜਦੋਂ ਮੇਰੀ ਮਾਂ ਤੇ ਮਹੇਸ਼ ਅੰਕਲ ਦਾ ਵਿਆਹ ਹੋਇਆ ਤਾਂ ਮਹੇਸ਼ ਅੰਕਲ ਨੇ ਮੈਨੂੰ ਗੋਦੀ ਵਿੱਚ ਉਠਾ ਕੇ ਕਿਹਾ ਸੀ ਕਿ ਇਹ ਮੇਰੀ ਬੇਟੀ ਹੈ, ਮੈਂ ਇਸ ਨੂੰ ਇੱਕ ਪਿਓ ਵਾਂਗ ਪਿਆਰ ਕਰਾਂਗਾ, ਇਸ ਦੀ ਸਾਰੀ ਜ਼ਿੰਮੇਵਾਰੀ ਮੈਂ ਚੱਕਾਂਗਾ। ਮਹੇਸ਼ ਅੰਕਲ ਨੇ ਆਪਣੀ ਜ਼ਿੰਮੇਵਾਰੀ ਵੀ ਬਹੁਤ ਵਧੀਆ ਚੱਕੀ। ਹੁਣ ਸਾਡੇ ਕੋਲ ਰਹਿਣ ਲਈ ਘਰ ਸੀ ਤੇ ਚੰਗਾ ਖਾਣ ਪੀਣ ਸੀ। ਰਾਤ ਨੂੰ ਅਸੀਂ ਦੁੱਧ ਪੀ ਕੇ ਸੌਂਦੀਆਂ ਸੀ। ਕਿੱਥੇ ਅਸੀਂ ਦੁੱਧ ਦੀ ਇੱਕ ਬੂੰਦ ਲਈ ਵੀ ਤਰਸਦੀਆਂ ਰਹਿੰਦੀਆਂ ਸੀ। ਮੈਨੂੰ ਵੀ ਮਹੇਸ਼ ਅੰਕਲ ਬਹੁਤ ਹੀ ਵਧੀਆ ਖਿਡੌਣੇ ਲਿਆ ਕੇ ਦਿੰਦੇ ਸੀ, ਜੋ ਕਿ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਸੀ। ਕਿਤੇ ਕਿਤੇ ਤਾਂ ਮਹੇਸ਼ ਅੰਕਲ ਸਾਨੂੰ ਘੁਮਾਉਣ ਲਈ ਲੈ ਕੇ ਜਾਂਦੇ। ਮੇਰੇ ਕੋਲ ਕੱਪੜਿਆਂ ਦੀ ਕੋਈ ਘਾਟ ਨਹੀਂ ਸੀ। ਮੈਂ ਇੱਕ ਚੰਗੇ ਸਕੂਲ ਵਿੱਚ ਪੜ੍ਹਾਈ ਕਰਨ ਲੱਗ ਗਈ ਸੀ। ਮਹੇਸ਼ ਅੰਕਲ ਮੈਨੂੰ ਬਹੁਤ ਪਿਆਰ ਕਰਦੇ ਸੀ। ਜਦੋਂ ਮੈਂ ਉਹਨਾਂ ਨੂੰ ਅੰਕਲ ਕਹਿੰਦੀ ਤਾਂ ਉਹ ਮੇਰੇ ਨਾਲ ਗੁੱਸਾ ਕਰਦੇ ਕਿ ਮੈਨੂੰ ਪਾਪਾ ਕਹਿ, ਪਰ ਪਾਪੇ ਦੇ ਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਸੀ। ਫਿਰ ਜਿਸ ਤਰ੍ਹਾਂ ਮਹੇਸ਼ ਅੰਕਲ ਮੈਨੂੰ ਪਿਆਰ ਕਰਦੇ ਸੀ ਤਾਂ ਮੈਂ ਵੀ ਹੌਲੀ-ਹੌਲੀ ਉਹਨਾਂ ਨੂੰ ਪਿਆਰ ਕਰਨ ਲੱਗ ਪਈ ਤੇ ਮੈਂ ਉਹਨਾਂ ਨੂੰ ਹੁਣ ਪਾਪਾ ਕਹਿ ਕੇ ਬੁਲਾਉਣ ਲੱਗ ਪਈ ਸੀ। ਮਹੇਸ਼ ਅੰਕਲ ਦੇ ਦੋਸਤ ਸੁਰੇਸ਼ ਸਾਡੇ ਘਰ ਆਉਂਦੇ ਸੀ। ਉਹ ਵੀ ਮਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਸੀ। ਮਾਂ ਨਾਲ ਬਹੁਤ ਟਾਈਮ ਗੱਲਾਂ ਕਰਦੇ ਰਹਿੰਦੇ ਸੀ। ਇਸ ਦੇ ਲਈ ਮਹੇਸ਼ ਅੰਕਲ ਦੇ ਘਰ ਹੋਣਾ ਕੋਈ ਜ਼ਰੂਰੀ ਨਹੀਂ ਸੀ। ਹੌਲੀ-ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ। ਮੇਰੀ ਉਮਰ 14 ਸਾਲ ਦੀ ਹੋ ਗਈ ਸੀ। ਸਾਨੂੰ ਮਹੇਸ਼ ਅੰਕਲ ਦੇ ਨਾਲ ਰਹਿੰਦਿਆਂ 7-8 ਸਾਲ ਹੋ ਚੁੱਕੇ ਸੀ।
ਇਸ 8 ਸਾਲਾਂ ਦੇ ਵਿੱਚ ਸਾਡੀ ਜ਼ਿੰਦਗੀ ਬਹੁਤ ਹੀ ਵਧੀਆ ਤੇ ਐਸ਼ੋ ਆਰਾਮ ਵਾਲੀ ਨਿਕਲੀ ਸੀ। ਮਹੇਸ਼ ਅੰਕਲ ਨੇ ਖਾਣ ਪੀਣ ਵਿੱਚ ਮੈਨੂੰ ਚੰਗੀ ਖੁਰਾਕ ਖਵਾਈ ਸੀ, ਜਿਸ ਨਾਲ ਮੈਂ 14 ਸਾਲਾਂ ਵਿੱਚ ਹੀ ਇੱਕ ਜਵਾਨ ਜਹਾਨ ਕੁੜੀ ਬਣ ਗਈ। ਇੱਕਦਮ ਹੀ ਇੱਕ ਛੋਟੀ ਬੱਚੀ ਤੋਂ ਇੱਕ ਖੂਬਸੂਰਤ ਕੁੜੀ ਦੇ ਰੂਪ ਵਿੱਚ ਆ ਕੇ ਜਵਾਨੀ ਵਿੱਚ ਕਦਮ ਰੱਖ ਲਿਆ। ਹੁਣ ਮੈਨੂੰ ਆਪਣੇ ਸਰੀਰ ਵਿੱਚ ਕੁਝ ਕੁ ਬਦਲਾਵ ਮਹਿਸੂਸ ਹੁੰਦੇ ਸੀ। ਮੇਰੀ ਮਾਂ ਜਦੋਂ ਵੀ ਸੁਰੇਸ਼ ਅੰਕਲ ਜਾਂ ਮਹੇਸ਼ ਅੰਕਲ ਘਰ ਵਿੱਚ ਹੁੰਦੇ ਤਾਂ ਮੈਨੂੰ ਅਕਸਰ ਕਹਿੰਦੀ ਹੁੰਦੀ ਸੀ, ਆਪਣੇ ਗਲ ਵਿੱਚ ਚੁੰਨੀ ਪਾ ਕੇ ਰੱਖਿਆ ਕਰ ਤੇ ਜ਼ਿਆਦਾ ਉਹਨਾਂ ਦੇ ਅੱਗੇ ਆ ਕੇ ਨਾ ਬੈਠਿਆ ਕਰ। ਮੈਨੂੰ ਵੀ ਬਾਅਦ ਵਿੱਚ ਅਹਿਸਾਸ ਹੋਇਆ ਕਿ ਮੇਰੀ ਮਾਂ ਮੇਰੀ ਇੱਜ਼ਤ ਦੀ ਪਰਵਾਹ ਕਰਦੀ ਸੀ। ਮੈਂ ਹੁਣ ਆਪਣੇ ਗਲ ਵਿੱਚ ਚੁੰਨੀ ਪਾ ਕੇ ਰੱਖਦੀ ਸੀ। ਇੱਕ ਦਿਨ ਮਾਂ ਮੈਨੂੰ ਕਹਿਣ ਲੱਗੀ ਕਿ ਅੱਜ ਤਿਆਰ ਹੋ ਕੇ ਰਹੀਂ ਤੇ ਇਹ ਦੁੱਧ ਪੀ ਕੇ ਸੌਂ ਜਾ, ਅਸੀਂ ਬਾਜ਼ਾਰ ਜਾ ਕੇ ਹੁਣੇ ਹੀ ਆਉਂਦੇ ਹਾਂ। ਜਦੋਂ ਮੈਂ ਦੁੱਧ ਪੀਤਾ ਤਾਂ ਮੈਨੂੰ ਕੁਝ ਬੇਹੋਸ਼ੀ ਜਿਹੀ ਹੋਈ ਤਾਂ ਮੈਂ ਇੱਕਦਮ ਨੀਂਦ ਵਿੱਚ ਚਲੀ ਗਈ। ਮੇਰੀ ਦੂਜੇ ਦਿਨ ਅੱਖ ਹਸਪਤਾਲ ਦੇ ਵਿੱਚ ਖੁੱਲ੍ਹੀ। ਮੇਰੀ ਮਾਂ ਮੇਰੇ ਸਿਰਹਾਣੇ ਬੈਠ ਕੇ ਰੋ ਰਹੀ ਸੀ। ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤਾਂ ਉਸਨੇ ਕਿਹਾ ਕਿ ਤੂੰ ਜਦੋਂ ਅਸੀਂ ਬਾਹਰ ਬਾਜ਼ਾਰ ਗਏ ਸੀ ਤਾਂ ਤੂੰ ਪੌੜੀਆਂ ਤੋਂ ਡਿੱਗ ਪਈ, ਤੇਰਾ ਵਿੱਚੋਂ ਬਹੁਤ ਖੂਨ ਵਹਿ ਚੁੱਕਿਆ ਸੀ, ਹਸਪਤਾਲ ਦੇ ਵਿੱਚ ਤੈਨੂੰ ਦਾਖਲ ਕਰਾਉਣਾ ਪਿਆ। ਮੈਨੂੰ ਮੇਰੀ ਮਾਂ ਕਹਿਣ ਲੱਗੀ, ਤੇਰੇ ਕੁਝ ਯਾਦ ਨੇ? ਤਾਂ ਮੈਂ ਕਿਹਾ ਕਿ ਮੇਰੇ ਕੁਝ ਯਾਦ ਨਹੀਂ। ਡਾਕਟਰ ਨੇ ਮਾਂ ਨੂੰ ਰੋਕਿਆ ਕਿ ਹਾਲੇ ਇਸ ਦੇ ਦਿਮਾਗ 'ਤੇ ਜ਼ੋਰ ਨਹੀਂ ਪਾਉਣਾ, ਜਦੋਂ ਘਰ ਜਾਵੇਗੀ ਹੌਲੀ ਹੌਲੀ ਇਸ ਨੂੰ ਸਾਰਾ ਕੁਝ ਯਾਦ ਆ ਜਾਵੇਗਾ। ਮੈਂ ਚੁੱਪ ਕਰ ਗਈ। ਮਹੇਸ਼ ਅੰਕਲ ਨੇ ਮਾਂ ਨੂੰ ਕਿਹਾ ਕਿ ਤੂੰ ਬਹੁਤ ਥੱਕ ਗਈ ਆ, ਇਸ ਤਰ੍ਹਾਂ ਕਰਕੇ ਘਰ ਚਲੀ ਜਾ, ਮੈਂ ਇਸ ਦਾ ਖਿਆਲ ਰੱਖ ਲਵਾਂਗਾ। ਮਾਂ ਘਰ ਵਿੱਚ ਚਲੀ ਗਈ। ਮਹੇਸ਼ ਅੰਕਲ ਨੇ ਮੇਰਾ ਪੂਰਾ ਖਿਆਲ ਰੱਖਿਆ। ਉਹ ਅਕਸਰ ਹੀ ਮੇਰਾ ਮੱਥਾ ਚੁੰਮਦੇ ਹੁੰਦੇ ਸੀ ਅਤੇ ਕਹਿੰਦੇ ਹੁੰਦੇ ਸੀ, ਮੇਰੇ ਕੁੜੀਆਂ ਨੂੰ ਕਦੇ ਵੀ ਕੁਝ ਨਹੀਂ ਹੋ ਸਕਦਾ। 10 ਦਿਨਾਂ ਤੱਕ ਮਹੇਸ਼ ਅੰਕਲ ਨੇ ਮੇਰਾ ਪੂਰਾ ਖਿਆਲ ਰੱਖਿਆ। ਫਿਰ ਮੈਂ ਘਰ ਵਿੱਚ ਆ ਗਈ। ਘਰ ਵਿੱਚ ਵੀ ਮੇਰਾ ਮੇਰੀ ਮਾਂ ਅਤੇ ਮਹੇਸ਼ ਅੰਕਲ ਨੇ ਬਹੁਤ ਜ਼ਿਆਦਾ ਖਿਆਲ ਰੱਖਿਆ। ਸੱਟ ਲੱਗਣ ਕਾਰਨ ਮੈਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਸੀ। 15 ਦਿਨਾਂ ਬਾਅਦ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਕੱਲ੍ਹ ਨੂੰ ਤੂੰ ਸਕੂਲ ਚਲੀ ਜਾਣਾ, ਫਿਰ ਆਪਾਂ ਤੇਰਾ ਜਨਮ ਦਿਨ ਮਨਾਵਾਂਗੇ। ਉਸ ਦਿਨ ਵੀ ਜਦੋਂ ਮੈਂ ਤੈਨੂੰ ਕਹਿ ਕੇ ਗਈ ਸੀ ਕਿ ਤੂੰ ਤਿਆਰ ਹੋ ਜਾਵੀਂ, ਉਸ ਦਿਨ ਤੇਰਾ ਜਨਮ ਦਿਨ ਸੀ, ਜੋ ਤੇਰੇ ਯਾਦ ਨਹੀਂ ਸੀ। ਮੈਂ ਅਤੇ ਮਹੇਸ਼ ਤੇਰੇ ਲਈ ਗਿਫਟ ਲੈਣ ਗਏ ਸੀ, ਉਹ ਗਿਫਟ ਆਪਾਂ ਕੱਲ੍ਹ ਨੂੰ ਖੋਲ੍ਹਾਂਗੇ, ਉਹ ਉਸੇ ਤਰ੍ਹਾਂ ਹੀ ਬੰਦ ਹੈ। ਮੈਂ ਬਹੁਤ ਖੁਸ਼ੀ-ਖੁਸ਼ੀ ਅੰਦਰ ਜਾ ਕੇ ਪੈ ਗਈ। ਜਦੋਂ ਮੈਂ ਦੁੱਧ ਪੀ ਕੇ ਪੈਣ ਲੱਗੀ ਤਾਂ ਮੈਨੂੰ ਸਾਰਾ ਪਾਸਾ ਕੁਛ ਘੁੰਮਦਾ ਘੁੰਮਦਾ ਦਿਖਾਈ ਦਿੱਤਾ। ਮੈਂ ਚੁੱਪ ਕਰਕੇ ਹੀ ਪੈ ਗਈ।
ਫਿਰ ਮੈਨੂੰ ਪਈ ਪਈ ਦੀਆਂ ਅੱਖਾਂ ਬੰਦ ਹੋਣ ਲੱਗੀਆਂ। ਮੈਨੂੰ ਮਹਿਸੂਸ ਹੋਇਆ ਕਿ ਮੇਰੇ ਕਮਰੇ ਵਿੱਚ ਕੋਈ ਆ ਰਿਹਾ। ਜਦੋਂ ਮੈਂ ਅੱਧ ਜਿਹੀ ਸੁੱਤੀ ਸੀ ਤੇ ਅੱਖ ਖੋਲ੍ਹੀ, ਉਹ ਕੋਈ ਹੋਰ ਨਹੀਂ, ਮਹੇਸ਼ ਅੰਕਲ ਸੀ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਰੌਲਾ ਪਾ ਦੇਵਾਂ ਤੇ ਇਹਨਾਂ ਨੂੰ ਡਰਾ ਦੇਵਾਂ, ਪਰ ਉਸ ਤੋਂ ਬਾਅਦ ਜਦੋਂ ਉਸ ਨੇ ਆ ਕੇ ਮੇਰਾ ਮੱਥਾ ਚੁੰਮਿਆ ਤੇ ਮੈਨੂੰ ਉਹ ਗੱਲ ਕਹੀ ਤਾਂ ਮੈਂ ਆਪਣੀਆਂ ਅੱਖਾਂ ਬੰਦ ਕਰਕੇ ਉਹ ਸਾਰੀਆਂ ਗੱਲਾਂ ਸੁਣਨ ਲੱਗ ਪਈ, ਜਿਸ ਨੂੰ ਸੁਣ ਕੇ ਮੇਰੇ ਸਿਰ 'ਤੇ ਤਾਂ ਕਮਰੇ ਦੀ ਛੱਤ ਡਿੱਗਣ ਵਾਲੀ ਹੋ ਗਈ। ਮਹੇਸ਼ ਅੰਕਲ ਨੇ ਮੇਰੇ ਹੱਥ ਪੈਰ ਚੁੰਨੀ ਨਾਲ ਬੰਨ੍ਹ ਕੇ ਮੇਰੀ ਇੱਜ਼ਤ ਨੂੰ ਲੀਰੋ ਲੀਰ ਕਰ ਦਿੱਤਾ, ਜੋ ਕਿ ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ। ਮੈਂ ਲਾਚਾਰ ਬਣੀ ਪਈ ਸੀ। ਜਦੋਂ ਮਹੇਸ਼ ਅੰਕਲ ਜਾਣ ਲੱਗੇ ਤਾਂ ਮੈਨੂੰ ਇੱਕ ਵਾਰੀ ਉੱਚੀ ਦੇਣੇ ਕਿਹਾ, ਇਹ ਗੱਲ ਕਿਸੇ ਨੂੰ ਨਾ ਦੱਸੀਂ, ਨਹੀਂ ਤਾਂ ਮੈਂ ਤੈਨੂੰ ਮਾਰ ਦੇਵਾਂਗਾ। ਪਰ ਉਹਨਾਂ ਨੂੰ ਇਸ ਤਰ੍ਹਾਂ ਸੀ ਕਿ ਮੈਂ ਬੇਹੋਸ਼ ਹਾਂ। ਦੂਸਰੇ ਦਿਨ ਮੈਨੂੰ ਕਮਜ਼ੋਰੀ ਜਿਹੀ ਲੱਗੀ ਤਾਂ ਮਾਂ ਕਹਿਣ ਲੱਗੀ, ਤੇਰੀ ਤਬੀਅਤ ਠੀਕ ਨਹੀਂ, ਤੂੰ ਅੱਜ ਸਕੂਲ ਨਾ ਜਾ। ਪਰ ਮੈਨੂੰ ਦੁਪਹਿਰ ਤੱਕ ਚੱਕਰ ਆਉਣ ਲੱਗ ਪਏ। ਮਾਂ ਇੱਕ ਡਾਕਟਰ ਕੋਲ ਲੈ ਗਈ। ਡਾਕਟਰ ਨੇ ਚੈੱਕਅਪ ਕਰਕੇ ਮਾਂ ਨੂੰ ਰਿਪੋਰਟ ਦਿਖਾਈ ਕਿ ਮੈਂ ਮਾਂ ਬਣਨ ਵਾਲੀ ਹਾਂ। ਇਹ ਦੇਖ ਕੇ ਮਾਂ ਘਬਰਾ ਗਈ ਤੇ ਮੈਨੂੰ ਗਾਲਾਂ ਕੱਢਣ ਲੱਗ ਪਈ। ਪਰ ਮੈਨੂੰ ਹੁਣ ਸਾਰਾ ਕੁਝ ਸਮਝ ਆ ਚੁੱਕਿਆ ਸੀ ਕਿ ਇਹ ਬੱਚਾ ਕਿਸ ਦਾ ਹੈ। ਮੈਂ ਮਾਂ ਨੂੰ ਸਾਰੀਆਂ ਗੱਲਾਂ ਦੱਸੀਆਂ, ਪਰ ਮਾਂ ਦੀਆਂ ਅੱਖਾਂ 'ਤੇ ਤਾਂ ਪੱਟੀ ਬੰਨ੍ਹੀ ਹੋਈ ਸੀ। ਉਹ ਮੈਨੂੰ ਹੀ ਬੁਰਾ ਭਲਾ ਕਹਿਣ ਲੱਗ ਪਈ। ਪਰ ਮਾਂ ਦੀ ਗੱਲ ਵੀ ਸਹੀ ਸੀ। ਜਿਸ ਇਨਸਾਨ ਨੇ ਅੱਜ ਤੱਕ ਮੈਨੂੰ ਹੀ ਧੀ ਵਾਂਗ ਪਿਆਰ ਕੀਤਾ ਹੋਵੇ ਤੇ ਅੱਜ ਤੱਕ ਕੋਈ ਵੀ ਗਲਤ ਹਰਕਤ ਨਾ ਕੀਤੀ ਹੋਵੇ, ਉਸ 'ਤੇ ਇਲਜ਼ਾਮ ਲਾਉਣਾ ਵੀ ਸਰਾਸਰ ਝੂਠ ਹੀ ਸੀ। ਮਾਂ ਨੇ ਮੈਨੂੰ ਲਿਆ ਕੇ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਸ਼ਾਮ ਨੂੰ ਮਹੇਸ਼ ਅੰਕਲ ਆਏ ਤੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ ਕਿ ਮੈਂ ਪ੍ਰੈਗਨੈਂਟ ਹਾਂ ਤੇ ਇਹ ਬੱਚਾ ਤੁਹਾਡਾ ਕਹਿ ਰਹੀ ਹੈ। ਮਹੇਸ਼ ਅੰਕਲ ਸਿੱਧਾ ਕਮਰੇ ਵਿੱਚ ਆਏ ਤੇ ਮੈਨੂੰ ਕੁੱਟ-ਕੁੱਟ ਕੇ ਕਹਿਣ ਲੱਗੇ, ਮੈਂ ਤੈਨੂੰ ਆਪਣੀ ਧੀ ਵਾਂਗ ਪਿਆਰ ਕੀਤਾ ਤੇ ਤੂੰ ਮੈਨੂੰ ਇਹ ਸਿਲਾ ਦਿੱਤਾ। ਜਦੋਂ ਮੈਂ ਬੇਹੋਸ਼ ਹੋ ਗਈ ਤਾਂ ਉਹ ਬਾਹਰ ਆ ਕੇ ਮਾਂ ਨੂੰ ਕਹਿਣ ਲੱਗੇ ਕਿ ਕਿਹੋ ਜਿਹੀ ਕੁੜੀ ਜੰਮੀ ਆ ਜੋ ਮੇਰੇ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਰਹੀ ਆ। ਇਸ ਨੂੰ ਇਹ ਨਹੀਂ ਪਤਾ ਕਿ ਮੈਂ ਇਸ ਨੂੰ ਪਿਓ ਬਣ ਕੇ ਪਾਲਿਆ। ਪਰ ਮੈਨੂੰ ਜਦੋਂ ਹੋਸ਼ ਆਈ, ਮੈਂ ਚੁੱਪ ਰਹਿਣ ਵਾਲੀ ਨਹੀਂ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਕੱਲ੍ਹ ਰਾਤ ਨੂੰ ਕਹਿ ਰਹੇ ਸੀ ਕਿ ਜਿਸ ਦਿਨ ਤੁਸੀਂ ਬਾਜ਼ਾਰ ਗਏ ਸੀ, ਉਸ ਤੋਂ ਪਹਿਲਾਂ ਤੁਸੀਂ ਮਾਂ ਨੂੰ ਬਹਾਨਾ ਲਾ ਕੇ ਕਹਿ ਆਏ ਸੀ ਕਿ ਮੈਂ ਆਫਿਸ ਜਾਣਾ ਤੇ ਫਿਰ ਇਹ ਕੰਮ ਕਰਕੇ ਗਏ ਸੀ। ਪਰ ਮੇਰੀ ਮਾਂ ਵੀ ਚੁੱਪ ਸੀ। ਉਸ ਨੂੰ ਇਸ ਤਰ੍ਹਾਂ ਸੀ ਕਿ ਮੇਰੇ ਕਾਰਨ ਉਹਨਾਂ ਦਾ ਦੂਸਰਾ ਵਿਆਹ ਵੀ ਟੁੱਟ ਜਾਵੇਗਾ। ਅੰਕਲ ਕਹਿਣ ਲੱਗੇ ਕਿ ਹੁਣ ਇਹ ਇਸ ਘਰ ਵਿੱਚ ਨਹੀਂ ਰਹੇਗੀ। ਮਾਂ ਨੇ ਉਹਨਾਂ ਦੀਆਂ ਮਿੰਨਤਾਂ ਤਰਲੇ ਕਰਨ ਲੱਗ ਪਈ ਤੇ ਉਹ ਚੁੱਪਚਾਪ ਅੰਦਰ ਚਲੇ ਗਏ। ਮੇਰਾ ਅਬੋਰਸ਼ਨ ਕਰਾਇਆ ਗਿਆ। ਮੈਂ ਕਮਰੇ ਵਿੱਚ ਇੱਕ ਲਾਸ਼ ਵਾਂਗ ਪਈ ਰਹਿੰਦੀ ਸੀ। ਜਦੋਂ ਮਹੇਸ਼ ਅੰਕਲ ਦਾ ਜੀਅ ਕਰਦਾ, ਉਦੋਂ ਉਦੋਂ ਮੇਰੇ ਨਾਲ ਆਪਣੀ ਹਵਸ ਮਿਟਾ ਜਾਂਦੇ ਸੀ। ਹੁਣ ਮੈਂ ਦੇਖਿਆ ਸੀ ਕਿ ਸੁਰੇਸ਼ ਅੰਕਲ ਵੀ ਜ਼ਿਆਦਾ ਸਾਡੇ ਘਰੇ ਆਉਣ ਲੱਗ ਪਏ ਸੀ ਤੇ ਉਹਨਾਂ ਦੀ ਨਿਗਾਹ ਵਿੱਚ ਵੀ ਮੇਰੇ ਉੱਤੇ ਬਹੁਤ ਗੰਦੀ ਸੀ।
ਮੈਂ ਇੱਕ ਦਿਨ ਸੋਚਿਆ ਕਿ ਇਸ ਘਰ ਨਾਲੋਂ ਤਾਂ ਚੰਗਾ ਕਿ ਇਹ ਘਰ ਹੀ ਛੱਡ ਕੇ ਮੈਂ ਕਿਤੇ ਜਾ ਕੇ ਨੌਕਰੀ ਕਰ ਲਵਾਂ। ਉਹ ਘਰ ਛੱਡ ਕੇ ਇੱਕ ਨੌਕਰੀ ਕਰਨ ਲੱਗ ਪਈ, ਜਿਸ ਦੀ ਤਨਖਾਹ ਕੋਈ ਜ਼ਿਆਦਾ ਚੰਗੀ ਨਹੀਂ ਸੀ। ਇੱਥੇ ਵੀ ਲੋਕ ਮੈਨੂੰ ਗਲਤ ਨਜ਼ਰਾਂ ਨਾਲ ਹੀ ਦੇਖਦੇ ਸੀ। ਫਿਰ ਇੱਕ ਮੇਰੀ ਸਹੇਲੀ ਸੀ, ਉਸਨੇ ਕਿਹਾ ਕਿ ਤੂੰ ਇਹੀ ਕਾਰੋਬਾਰ ਚਲਾ ਲੈ, ਨਾਲੇ ਤੈਨੂੰ ਪੈਸਾ ਬਹੁਤ ਮਿਲੇਗਾ। ਮੈਂ ਸੋਚਿਆ ਕਿ ਹੁਣ ਮੇਰੇ ਕੋਲ ਖੋਹਣ ਨੂੰ ਹੈ ਵੀ ਕੀ, ਸਾਰਾ ਕੁਝ ਤਾਂ ਮੇਰਾ ਲੁੱਟਿਆ ਜਾ ਚੁੱਕਿਆ ਸੀ। ਮੈਂ ਵੀ ਇਹ ਕੰਮ ਅਪਣਾਉਣ ਦਾ ਸੋਚ ਲਿਆ ਅਤੇ ਫਿਰ ਹੌਲੀ ਹੌਲੀ ਇਹੀ ਧੰਦਾ ਸ਼ੁਰੂ ਕਰ ਦਿੱਤਾ। ਮੇਰੇ ਕੋਲ ਪੈਸੇ ਆਉਣ ਲੱਗੇ। ਹੁਣ ਹਰੇਕ ਮਰਦ ਨੂੰ ਮੈਂ ਟਾਈਮ ਦਿੰਦੀ ਹਾਂ। ਓਨਾ ਟਾਈਮ ਉਹ ਆਦਮੀ ਮੇਰੇ ਨਾਲ ਕੁਝ ਵੀ ਕਰ ਸਕਦਾ। ਕਈ ਆਦਮੀ ਤਾਂ ਇਹੋ ਜਿਹੇ ਆਉਂਦੇ ਆ ਕਿ ਜੋ ਮੈਨੂੰ ਬਹੁਤ ਤਕਲੀਫ ਦਿੰਦੇ ਆ, ਪਰ ਮੈਂ ਚੁੱਪਚਾਪ ਸਾਰਾ ਕੁਝ ਸਹਿੰਦੀ ਰਹਿੰਦੀ ਹਾਂ, ਕਿਉਂਕਿ ਜੋ ਧੋਖਾ ਮੈਨੂੰ ਮਹੇਸ਼ ਅੰਕਲ ਨੇ ਦਿੱਤਾ, ਉਹ ਧੋਖਾ ਤਾਂ ਕੋਈ ਦੇ ਨਹੀਂ ਸਕਦਾ। ਮੇਰੇ ਨਾਲ ਹਰੇਕ ਆਦਮੀ ਆਪਣੀ ਹਵਸ ਪੂਰੀ ਕਰਨ ਵਾਸਤੇ ਮੈਨੂੰ ਮੇਰੇ ਹਿਸਾਬ ਨਾਲ ਪੈਸੇ ਦਿੰਦਾ। ਮੈਂ ਵੀ ਆਪਣੇ ਪੈਸੇ ਲੈ ਕੇ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ, ਪਰ ਮੈਂ ਕਦੇ ਵੀ ਉਸ ਘਰ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੀ। ਉਹ ਕਹਿ ਰਹੀ ਸੀ ਕਿ ਮੇਰੇ ਕਰਮਾਂ ਵਿੱਚ ਸ਼ਾਇਦ ਪਿਓ ਦਾ ਸੁੱਖ ਨਹੀਂ ਸੀ। ਮਹੇਸ਼ ਅੰਕਲ ਨੂੰ ਆਪਣਾ ਪਿਓ ਬਣਾਉਣਾ ਮੇਰੀ ਸਭ ਤੋਂ ਵੱਡੀ ਬੇਵਕੂਫੀ ਸੀ। ਇਹ ਗੱਲਾਂ ਕਰਦਿਆਂ ਕਰਦਿਆਂ ਉਸ ਦਾ ਗਲ ਭਰ ਆਇਆ ਤੇ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸਨੇ ਜੋ ਗੱਲਾਂ ਕਹੀਆਂ, ਉਹ ਇੱਕ ਰਿਕਾਰਡਰ ਵਿੱਚ ਰਿਕਾਰਡ ਹੋ ਚੁੱਕੀਆਂ ਸੀ, ਜੋ ਕਿ ਇੱਕ ਛੋਟਾ ਜਿਹਾ ਮੈਂ ਆਪਣੇ ਨਾਲ ਲੈ ਕੇ ਗਿਆ ਸੀ। ਪਰ ਮੈਂ ਉਸ ਨੂੰ ਹੋਰ ਧੋਖਾ ਨਹੀਂ ਦੇਣਾ ਚਾਹੁੰਦਾ ਸੀ। ਉਸਨੇ ਥਾਂ ਥਾਂ ਤੋਂ ਧੋਖੇ ਖਾਧੇ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਇੱਕ ਰਿਪੋਰਟਰ ਹਾਂ, ਮੈਂ ਤੁਹਾਡੀ ਕਹਾਣੀ ਸਾਰੀ ਰਿਕਾਰਡ ਕਰ ਲਈ, ਪਰ ਜੇ ਤੂੰ ਚਾਹੇਂਗੀ ਤਾਂ ਇਹ ਟੀਵੀ ਉੱਤੇ ਚੱਲੇਗੀ, ਨਹੀਂ ਤਾਂ ਨਹੀਂ। ਉਹ ਕਹਿਣ ਲੱਗੀ ਕਿ ਇਸ ਦਾ ਕੀ ਫਾਇਦਾ ਹੋਵੇਗਾ? ਮੈਂ ਉਸ ਨੂੰ ਕਿਹਾ ਕਿ ਹੋ ਸਕਦਾ ਤੇਰੀ ਕਹਾਣੀ ਸੁਣਨ ਨਾਲ ਕਿਸੇ ਨੂੰ ਆਪਣੀ ਧੀ 'ਤੇ ਵਿਸ਼ਵਾਸ ਹੀ ਆ ਜਾਵੇ ਜਾਂ ਕੋਈ ਕੁੜੀ ਬਾਹਰ ਆ ਕੇ ਇਸ ਦੇ ਵਿਰੁੱਧ ਆਵਾਜ਼ ਹੀ ਚੁੱਕ ਲਵੇ। ਤਾਂ ਉਹ ਮੈਨੂੰ ਕਹਿਣ ਲੱਗੀ, ਤੁਸੀਂ ਇਸ ਕਹਾਣੀ ਨੂੰ ਜਿੰਨਾ ਵੀ ਹੋ ਸਕਦਾ ਓਨਾ ਸ਼ੇਅਰ ਕਰ ਦਿਓ ਕਿ ਮੇਰੇ ਵਰਗੀ ਹੋਰ ਕੋਈ ਪੈਦਾ ਨਾ ਹੋਵੇ। ਉਮੀਦ ਕਰਦੀ ਹਾਂ ਕਹਾਣੀ ਵਧੀਆ ਲੱਗੀ ਹੋਵੇਗੀ। ਆਪਣੇ ਆਸ-ਪਾਸ ਨਿਗਾਹ ਰੱਖਣੀ ਚਾਹੀਦੀ ਹੈ। ਹਰ ਵਾਰ ਅੱਖਾਂ ਉੱਤੇ ਪੱਟੀ ਬੰਨ੍ਹ ਕੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।